ਲਓ ਵੀ ਬਾਬਿਓ, ਅੱਜ ਨਾ ਇੱਕ ਥੋੜਾ ਜਿਹਾ ਕਾਂਡ ਹੋ ਗਿਆ ਬਾਈ ਨਾਲ। ਤੇ ਬਾਈ ਜੀ, ਇਹ ਨਾ ਪਰਦੇਸੀ ਬੰਦੇ ਆ ਤੇ ਐ ਨਹੀਂ ਕਰਨਾ ਚਾਹੀਦਾ। ਬਾਈ ਦੇ ਨਾ ਸੱਟ ਮਾਰੀ ਟੰਡਾਰੀ ਟੰਡਾਰੀ ਸਟੇਸ਼ਨ ਦੇ ਉੱਪਰ ਪੁਲ ਦੇ ਉੱਤੇ ਬਾਈ ਦੇ ਸੱਟਾਂ ਮਾਰੀਆਂ ਤੇ ਬਾਈ ਦਾ ਮੋਬਾਈਲ ਖੋਹ ਲਿਆ। ਬਾਈ ਜੀ, ਐ ਨਹੀਂ ਕਰਨਾ ਚਾਹੀਦਾ ਯਾਰ, ਪਰਦੇਸੀ ਬੰਦੇ ਆ ਬਾਈ ਜੀ, ਠੀਕ ਆ? ਕੋਈ ਵੀ ਯਾਰ ਆਪਣਾ ਕਮਾਓ, ਆਪਣਾ ਖਾਓ ਸਾਰੇ, ਠੀਕ ਆ ਨਾ ਮੇਰਾ ਭਰਾ? ਇਹੋ ਜਿਹੇ ਸੱਟਾਂ ਨਹੀਂ ਮਾਰ ਕੇ ਬਾਈ ਤੁਹਾਨੂੰ ਕੁਛ ਨਹੀਂ ਮਿਲਣਾ, ਇਹੋ ਜਿਹੀਆਂ ਸੱਟਾਂ ਮਾਰ ਕੇ।
ਐਦਾਂ ਦੇ ਪੈਸਿਆਂ ਨਾਲ ਵੀ ਨਹੀਂ ਕੁਛ ਹੋਣਾ ਹੈਗਾ।
ਐਦਾਂ ਦੇ ਪੈਸਿਆਂ ਨਾਲ ਵੀ ਨਹੀਂ ਕੁਛ ਹੋਣਾ ਬਾਈ, ਹਨਾ? ਠੀਕ ਆ ਮੇਰਾ ਵੀਰ?
ਇਹ ਵੀ ਬੋਲਦੇ ਲੋਕੀ ਸਾਲਾ ਸਾਲਾ ਸਾਰੇ ਚੋਰ ਹੋ ਜਾਏ ਤਾਂ ਬੰਦਾ ਕੀ ਹੁੰਦਾ?
ਉਹ ਬਾ- ਆ ਬਾਈ ਆ ਬਾਈ ਬੋਲਦਾ ਬਾਈ, ਇਹੋ ਜਿਹਾ ਨਹੀਂ ਕਰਨਾ ਚਾਹੀਦਾ ਬਾਈ, ਪਰਦੇਸ ਆ ਯਾਰ, ਠੀਕ ਆ? ਇਹ ਵੀ ਆਪਣੇ ਵਰਗੇ ਸਾਨ ਆ ਯਾਰ, ਹਿੰਦੂ ਭਰਾ ਆਪਣੇ ਸਾਨ ਆ, ਸਾਰੇ ਜਾਣੇ ਸਾ- ਸਾਥ ਹੀ ਆ।
ਲੋਕੀ ਸਾਰੇ ਚੋਰ ਹੋ ਜਾਏਂਗੇ ਤਾਂ ਭੈਣ ਚ ਮੈਂ ਕਿਹਦੇ ਕੋਲ ਜਾਊਂਗਾ?
ਹਾਂਜੀ, ਠੀਕ ਆ।
ਸਹੀ ਗੱਲ ਆ।
ਦੱਸੋ ਤੂੰ, ਲੋਕੀ ਸਾਰੇ ਇੱਕ- ਆ ਨਹੀਂ ਕਹਿਣਾ ਚਾਹੀਦਾ ਕਿ ਸਾਰੇ ਬੰਦੇ ਦਾ ਵਿਸ਼ਵਾਸ ਆਪਾਂ ਕੀਤੀ ਹੈ, ਜਿਹੜਾ ਲੋਕੀ ਬੰਦੇ ਨੇ ਸਾਰੇ ਚੋਰ ਹੋ ਜਾਏ ਤਾਂ ਮੈਂ ਸਾਡੇ ਕੋਲ ਕਿੱਥੇ ਕਿਹੜੇ ਕੋਲ ਬੰਦੇ ਕੋ ਕੋਲ ਜਾਈਏ ਤੇ ਕਿਹੜੇ ਕੋਲੇ ਬੰਦੇ ਕੋ ਮੈਂ ਦੱਸੂੰਗਾ ਕਿ ਆਹ ਬੰਦਾ ਚੋਰ ਹੈ ਕਿ ਆ ਨਹੀਂ ਹੈ ਕਿਹਦੇ।
ਪਰ ਐਂ ਨਹੀਂ ਕਰਨਾ ਚਾਹੀਦਾ ਮੇਰਾ ਵੀਰ। ਤੇ ਐਂ ਯਾਰ- ਐਂ ਨਹੀਂ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਸੋ ਇਹ ਪਰਦੇਸੀ ਬਾਈ ਹੈਗਾ ਯੂਪੀ ਤੋਂ, ਕੰਮ ਕਰਦੇ ਨੇ, ਮਿਹਨਤ ਮਜ਼ਦੂਰੀ ਕਰਦੇ ਨੇ। ਇਹ ਫੈਕਟਰੀ 'ਚੋਂ ਕੰਮ ਕਰਕੇ ਆ ਰਿਹਾ ਸੀ ਢੰਡਾਰੀ ਦੇ ਕੋਲੇ, ਉੱਥੇ ਲੁੱਟ ਖੋਹ ਹੋ ਗਈ। ਨਾਲੇ ਤਾਂ ਮੋਬਾਈਲ ਖੋਹ ਲਿਆ, ਨਾਲੇ ਜੋ ਦੋ ਚਾਰ ਸੌ ਰੁਪਈਆ ਸੀ ਉਹ ਖੋਹ ਲਿਆ, ਨਾਲੇ ਸੱਟ ਮਾਰਤੀ। ਮਰਦਾ ਮਰਦਾ ਬਚਿਆ, ਹੁਣ ਇੱਥੇ ਪੱਟੀ ਕਰਵਾਈ ਆ। ਸੋ ਇੰਨਾ ਮਾੜਾ ਹਾਲ ਹੋ ਗਿਆ। ਇਹ ਆਪਣੇ ਪਤਾ ਨਹੀਂ ਹੁਣ ਪੰਜਾਬ ਦੇ ਬੰਦੇ ਆ ਜਾਂ ਬਾਹਰੋਂ ਆਏ ਹੋਏ ਨੇ, ਮਾਰਨ ਲੱਗੇ ਦੇਖਦੇ ਨਹੀਂ ਬੰਦੇ ਨੂੰ, ਸੱਟ ਮਾਰਦੇ ਆ ਤੇ ਖੋਹ ਕੇ ਲੈ ਜਾਂਦੇ ਆ ਜੋ ਕੁਝ ਹੁੰਦਾ ਬੰਦੇ ਦੇ ਕੋਲੇ। ਦੱਸੋ, ਕੀਮਤੀ ਹੈ ਨਹੀਂ, ਬੰਦੇ ਦੀ ਤਾਂ ਕੀਮਤ ਹੀ ਖਤਮ ਹੋ ਗਈ। ਸਿਰਫ ਜੋ ਉਹਦੀ ਜੇਬ ਦੇ ਵਿੱਚੋਂ ਪਤਾ ਨਹੀਂ ਸੌ ਦੋ ਸੌ ਨਿਕਲਣਾ ਕਿ ਨਹੀਂ ਨਿਕਲਣਾ। ਸਿਰਫ ਸਾਨੂੰ ਇਹ ਮਤਲਬ ਆ ਵੀ ਬੰਦੇ ਦੇ ਸੱਟ ਮਾਰੋ, ਜੋ ਜੇਬ 'ਚ ਹੈਗਾ ਕੱਢ ਲਓ। ਇਹ ਦੱਲੇ ਵਾਲੇ ਕੰਮ ਨਾ ਕਰੋ ਬਾਈ।
ਗਲਤ ਚੀਜ਼ ਆ ਇਹ।
ਮਿਹਨਤ ਕਰਕੇ ਖਾਓ, ਮਿਹਨਤ ਕਰਕੇ, ਚਾਹੇ ਰੁੱਖੀ ਮਿਲੇ ਚਾਹੇ ਸੁੱਖੀ ਮਿਲੇ, ਮਿਹਨਤ ਕਰਕੇ ਮਿਲੋ, ਕੰਮ ਕਰਕੇ ਖਾਓ।
ਆਪਣਾ ਕੰਮ ਕਰੋ ਯਾਰ। ਹਾਂ।
ਓਕੇ, ਧੰਨਵਾਦ।